ਹਲਕਾ ਕਾਦੀਆਂ ਦੇ ਇੰਚਾਰਜ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਗਰੂਪ ਸਿੰਘ ਸੇਖਵਾਂ ਗੁੰਨੋਪੁਰ ਦੇ ਵਿੱਚ ਅੱਜ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਣ ਲਈ ਪਹੁੰਚੇ ਆ। ਸੇਖਵਾਂ ਸਾਹਿਬ, ਅੱਜ ਜਿਹੜਾ ਇਹ ਨੀਂਹ ਪੱਥਰ ਆ ਗੁਰਦੁਆਰਾ ਘੱਲੂਘਾਰਾ ਸਾਹਿਬ ਨੂੰ ਜਾਣ ਵਾਲੇ ਮਾਰਗ ਦਾ, ਤੇ ਇਸ ਮਾਰਗ ਦੀ ਲੋਕਾਂ ਦੀ ਬੜੇ ਚਿਰ ਦੀ ਮੰਗ ਸੀਗੀ ਕਿ ਇਹਨੂੰ ਵੱਡਾ ਕੀਤਾ ਜਾਵੇ, ਤੇ ਇਸ ਤੋਂ ਇਲਾਵਾ ਹੋਰ ਇੱਧਰ ਦੇ ਖੇਤਰ ਦੇ ਵਿੱਚ ਕੀ ਕੀ ਆਪਾਂ ਕਰਨ ਜਾ ਰਹੇ ਹਾਂ?
ਅੱਜ ਇਹ ਜਿਹੜੀ ਮੁੱਖ ਰੋਡ ਆ ਗੁੰਨੋਪੁਰ ਤੋਂ ਘੱਲੂਘਾਰਾ ਸਾਹਿਬ ਤੱਕ, ਜਿਹੜੀ 4 ਕਿਲੋਮੀਟਰ ਸੜਕ ਆ, ਇਹਦਾ ਜਿਹੜਾ ਵਾ ਸਪੈਸ਼ਲ ਰਿਪੇਅਰ ਦਾ ਨੀਂਹ ਪੱਥਰ ਰੱਖਿਆ ਗਿਆ। ਔਰ ਬੜੇ ਲੰਬੇ ਸਮੇਂ ਤੋਂ ਇਹ ਮੰਗ ਸੀ, ਕਿਉਂਕਿ ਘੱਲੂਘਾਰਾ ਸਾਹਿਬ ਜਿਹੜਾ ਵਾ ਸਾਡਾ ਪ੍ਰਮੁੱਖ ਇਤਿਹਾਸਕ ਸਥਾਨ ਆ ਇਸ ਇਲਾਕੇ ਦਾ, ਔਰ ਬੜਾ ਹੀ ਸ਼ਾਨਾ ਮੱਤਾ ਇਤਿਹਾਸ ਹੈ, ਔਰ ਲੱਖਾਂ ਹੀ ਸੰਗਤਾਂ ਜਿਹੜੀਆਂ ਨੇ ਇਸ ਸੜਕ ਤੋਂ ਜਿਹੜੀਆਂ ਲੰਘਦੀਆਂ ਨੇ। ਸੋ ਇਸ ਕਰਕੇ ਇਹਦਾ ਜਿਹੜਾ ਵਾ ਰਿਪੇਅਰ ਦਾ ਕੰਮ ਜਿਹੜਾ ਅੱਜ ਸ਼ੁਰੂ ਕੀਤਾ ਗਿਆ। ਇਹਦੇ ਨਾਲ ਨਾਲ ਮੈਂ ਸਰਕਾਰ ਨੂੰ ਵੀ ਪ੍ਰਪੋਜ਼ਲ ਭੇਜੀ ਆ ਕਿ ਇਹ ਜਿਹੜਾ ਜਿੰਨੇ ਵੀ ਰਾਹ ਘੱਲੂਘਾਰਾ ਸਾਹਿਬ ਨੂੰ ਜਾਂਦੇ ਆ, ਉਹਨਾਂ ਨੂੰ ਅਸੀਂ ਵਿਰਾਸਤੀ ਰਾਹ ਜਿਹੜਾ ਵਾ ਉਹ ਬਣਾ ਕੇ ਤੇ ਵਧੀਆ ਨਾਲ ਲਾਈਟਾਂ ਦਾ ਪ੍ਰਬੰਧ ਮੁਹੱਈਆ ਹੋਵੇ।
ਕਾਹਨੂੰਵਾਨ ਹਸਪਤਾਲ ਦੇ ਵਿੱਚ ਅਸੀਂ ਮੌਕਾ ਵੇਖਿਆ, ਇੱਕ ਇੱਕ ਮੰਜੇ ਉੱਤੇ ਦੋ ਦੋ ਮਰੀਜ਼ ਪਾਏ। ਡਾਕਟਰਾਂ ਨੂੰ ਪੁੱਛਿਆ, ਕਹਿੰਦੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਬੈੱਡ ਲਾਉਣ ਨੂੰ, ਸਾਡੇ ਕੋਲ ਬੈੱਡ ਫਾਲਤੂ ਪਏ ਆ। ਇਹ ਜਿਹੜਾ ਇਨਫਰਾਸਟ੍ਰਕਚਰ ਆ ਸਿਹਤ ਕ੍ਰਾਂਤੀ ਦਾ, ਇਹ ਜਿਹੜੇ ਪੁਰਾਣੇ ਹਸਪਤਾਲ ਆ, ਇਹਨਾਂ ਦੇ ਵਿੱਚ ਸਰਕਾਰ ਕਿੱਦਾਂ?
ਹਾਂ, ਕਾਹਨੂੰਵਾਨ ਦੇ ਵਿੱਚ ਬਿਲਕੁਲ ਤੁਹਾਡੀ ਗੱਲ ਠੀਕ ਆ। ਇੱਕ ਬਿਲਡਿੰਗ ਹੋਰ ਬਣ ਰਹੀ ਆ, ਤੁਸੀਂ ਦੇਖਿਆ ਹੋਊਗਾ, ਤਾਂ ਕਿ ਜਿਹੜੀ ਸਮੱਸਿਆ ਵਾ, ਜਿਹੜੀ ਜ਼ਿਆਦਾ ਪੇਸ਼ੈਂਟ ਆ ਜਾਂਦੇ ਆ, ਉਹਨੂੰ ਠੀਕ ਕਰਨ ਦੇ ਲਈ ਜਿਹੜਾ ਵਾ ਉਹ ਨਵਾਂ ਇੱਕ ਕੰਪਲੈਕਸ ਉਹਦੇ 'ਚ ਹੋਰ ਤਿਆਰ ਹੋ ਰਿਹਾ, ਜਿਹੜਾ ਮੈਨੂੰ ਲੱਗਦਾ 5-4 ਮਹੀਨੇ 'ਚ ਤਿਆਰ ਹੋ ਜਾਏਗਾ ਔਰ ਹੋਰ ਜਿਹੜੇ ਬੈੱਡ ਜਿਹੜੇ ਆ ਉੱਥੇ ਵਧਾ ਦਿੱਤੇ ਜਾਣਗੇ। ਔਰ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਹਿਲੋਂ ਸਰਕਾਰਾਂ ਸੀਗੀ, ਜਦੋਂ ਪਿਛਲੀ ਕਾਂਗਰਸ ਦੀ ਸਰਕਾਰ ਸੀ, ਤੇ ਇਹ ਜਿਹੜੇ ਹਸਪਤਾਲ ਆ ਰੈਫਰੈਂਸ ਹਸਪਤਾਲ ਹੀ ਬਣ ਗਏ, ਇੱਥੇ ਤੇ ਕੋਈ ਐਡਮਿਟ ਨਹੀਂ ਹੁੰਦਾ ਰਿਹਾ। ਤੇ ਹੁਣ ਪਹਿਲੋਂ ਨਾਲੋਂ ਚਾਰ ਗੁਣਾ ਵੱਧ OPD ਜਿਹੜੀ ਆ ਹੋਈ ਆ, ਦਵਾਈਆਂ ਉੱਥੇ ਖੁੱਲ੍ਹੀਆਂ ਮਿਲਣ ਲੱਗ ਗਈਆਂ, ਡਾਕਟਰ ਜਿਹੜੇ ਆ ਹੁਣ ਵੀ ਦੋ ਤਿੰਨ ਡਾਕਟਰ ਜਿਹੜੇ ਹੋਰ ਨਵੇਂ ਇਸ ਹਸਪਤਾਲ 'ਚ ਪਿੱਛੇ 3 ਦਿਨ ਪਹਿਲੋਂ ਲਿਸਟ ਆਈ ਆ। ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਮਿਲਿਆ ਸੀ, ਉਹਨਾਂ ਨੂੰ ਬੇਨਤੀਆਂ ਵੀ ਕੀਤੀਆਂ ਸੀ। ਤਿੰਨ ਨਵੇਂ ਡਾਕਟਰ ਇੱਥੇ ਹੋਰ ਸਾਨੂੰ ਜਿਹੜੇ ਆ ਕਾਹਨੂੰਵਾਨ ਹਸਪਤਾਲ ਨੂੰ ਦੇ ਦਿੱਤੇ ਗਏ, ਕਿਉਂਕਿ ਇਹ ਸਾਡੇ ਹਲਕੇ 'ਚ ਸਭ ਤੋਂ ਵੱਡਾ ਹਸਪਤਾਲ ਆ, ਜਿਹਨੂੰ 50-60 ਪਿੰਡ ਵੀ ਨਾਲ ਲੱਗਦੇ ਆ, ਇਕੱਲਾ ਸ਼ਹਿਰ ਕਾਹਨੂੰਵਾਨ ਨਹੀਂ। ਸੋ ਜਿੰਨਾ ਬਲਾਕ ਦੇ ਪਿੰਡ ਆ ਲਗਭਗ ਇਹਨੂੰ ਲੱਗਦੇ ਆ। ਸੋ ਮੈਂ ਮਿਨਿਸਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਇੱਥੇ ਵੱਧ ਡਾਕਟਰ ਚਾਹੀਦੇ ਆ, ਕਿਉਂਕਿ OPD ਬਹੁਤ ਜ਼ਿਆਦਾ ਆ ਔਰ ਪੇਸ਼ੈਂਟ ਜਿਹੜੇ ਆ ਬਹੁਤ ਜ਼ਿਆਦਾ ਇੱਥੇ ਆਉਂਦੇ ਆ। ਸੋ ਉਹਦੇ ਲਈ ਡਾਕਟਰਾਂ ਦੀ ਗਿਣਤੀ ਵੀ ਵੱਧ ਗਈ ਆ, ਨਵਾਂ ਕੰਪਲੈਕਸ ਜਿਹੜਾ ਵਾ ਬਿਲਡਿੰਗ ਦਾ ਉਹ ਵੀ ਜਿਹੜਾ ਵਾ ਤਿਆਰ ਕੀਤਾ ਜਾ ਰਿਹਾ।
ਸੇਖਵਾਂ ਸਾਹਿਬ, ਪੰਜਾਬ ਦੇ ਵਿੱਚ ਇਸ ਵੇਲੇ ਪ੍ਰਵਾਸੀਆਂ ਦਾ ਜਿਹੜਾ ਇੱਕ ਮੁੱਦਾ ਬਹੁਤ ਗਰਮਾਇਆ ਹੋਇਆ ਔਰ ਪੰਜਾਬ ਦੇ ਲੋਕ ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਵੀ ਦੂਜੀਆਂ ਸਟੇਟਾਂ ਦੇ, 12 ਸਟੇਟਾਂ ਦੇ ਵਿੱਚ ਜਿੱਦਾਂ ਗੈਰ ਜਿਹੜੇ ਹੁੰਦੇ ਆ ਲੋਕ ਬਾਹਰਲੇ ਹਲਕੇ ਵਾਲੇ, ਉਹਨਾਂ ਦੀ ਜਿਹੜੀ ਆ ਉੱਥੇ ਰੈਜ਼ੀਡੈਂਸ਼ੀਅਲ ਜਿਹੜਾ ਵਾ ਉਹ ਬੰਦ ਕੀਤਾ ਜਾਵੇ। ਪੰਜਾਬ ਸਰਕਾਰ ਇਸ ਮਸਲੇ ਨੂੰ ਕਿਵੇਂ ਵੇਖਦੀ ਆ, ਕਿਉਂਕਿ ਇਹ ਵਿਵਾਦ, ਇਹ ਮਸਲਾ, ਇਹ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ?
ਇਹ ਬਿਲਕੁਲ ਪੰਜਾਬ ਦੇ ਲੋਕਾਂ ਦੀ ਕਾਫੀ ਆਵਾਜ਼ ਜਿਹੜੀ, ਕਿਉਂਕਿ ਕਾਫੀ ਕ੍ਰਾਈਮ ਹੋ ਰਿਹਾ ਪੰਜਾਬ 'ਚ, ਸੋ ਇਹਦੀ ਆਵਾਜ਼ ਜਿਹੜੀ ਆ ਉਹ ਲੋਕਾਂ ਦੀ ਜਿਹੜੀ ਆ ਉਹ ਪਹੁੰਚਾ ਦਿੱਤੀ ਗਈ ਹੈ ਸੀਐਮ ਸਾਹਿਬ ਨੂੰ, ਔਰ ਜੋ ਸਹੀ ਹੋਊਗਾ, ਜੋ ਪੰਜਾਬ ਲਈ ਬਿਹਤਰ ਹੋਊਗਾ, ਉਹ ਕੀਤਾ ਜਾਏਗਾ।
ਪੰਜਾਬ ਸਰਕਾਰ ਕੋਈ ਇਹੋ ਜਿਹਾ ਉਪਰਾਲਾ ਕਰ ਸਕਦੀ ਆ ਕਿ ਇਹ ਜਿਹੜੇ ਬਾਹਰੋਂ ਆਉਣ ਵਾਲੇ ਲੋਕ ਆ, ਇਹਨਾਂ ਨੂੰ ਰੈਜ਼ੀਡੈਂਸ ਤੋਂ ਘੱਟੋ ਘੱਟ ਜਿਹੜਾ ਵਾ ਪਾਬੰਦੀ, ਜੋ ਮੰਗ ਵਾ ਲੋਕਾਂ
ਮੈਂ ਤੁਹਾਨੂੰ ਦੱਸ ਦਿੱਤਾ ਕਿ ਇਹ ਭਾਵਨਾਵਾਂ ਲੋਕਾਂ ਦੀਆਂ ਜਿਹੜੀਆਂ ਨੇ, ਸਰਕਾਰ ਦੇ ਧਿਆਨ 'ਚ ਲਿਆ ਦਿੱਤੀਆਂ ਗਈਆਂ ਨੇ। ਅਗਾਂਹ ਫੈਸਲਾ ਜਿਹੜਾ ਵਾ ਉਹ ਸਾਰਿਆਂ ਦੀ ਰਾਏ ਲੈ ਕੇ ਤੇ ਫਿਰ ਕੀਤਾ ਜਾਣਾ।
ਸਰਪੰਚ ਸਾਹਿਬ ਨਾਲ ਕਰ ਲਈ ਗੱਲ, ਆਓ ਜੀ ਅੱਗੇ ਆਓ। ਸੋ ਸਾਡੇ ਨਾਲ ਸਰਪੰਚ ਗੁਰਮੁਖ ਸਿੰਘ ਜੀ ਇਸ ਨਗਰ ਦੇ, ਉਹ ਵੀ ਹਾਜ਼ਰ ਨੇ। ਗੁਰਮੁਖ ਸਿੰਘ ਜੀ, ਇਹ ਤੁਹਾਡੇ ਹੋ ਗਿਆ ਮਸਲਾ ਸੜਕ ਦਾ, ਹੋਰ ਪਿੰਡ ਦੇ ਵਿੱਚ ਕੀ ਕੀ ਲੋੜਾਂ ਨੇ? ਪਿੰਡ ਦੇ ਲੋਕ, ਇਲਾਕੇ ਦੇ ਲੋਕਾਂ ਦੇ ਵਾਸਤੇ ਕੀ ਮੰਗ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ, ਨਾਲ ਹੀ ਸਰਦਾਰ ਸੇਖਵਾਂ ਸਾਹਿਬ ਦਾ ਬਹੁਤ-ਬਹੁਤ ਸਵਾਗਤ ਆ ਸਾਡੇ ਇੱਥੇ ਆਉਣ ਤੇ। ਸਾਡੇ ਘੱਲੂਘਾਰਾ ਸਾਹਿਬ ਦੀ ਸੜਕ ਦਾ ਜਿਹੜਾ ਮੁਰੰਮਤ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਤੇ ਇਹਦੇ ਨਾਲ ਨਾਲ ਮੇਰੇ ਪਿੰਡ ਦੇ ਵਿੱਚ ਮਸਲੇ ਹੋਰ ਵੀ ਕੁਝ ਆਏ ਨੇ। ਇੱਕ ਤੇ ਮੈਨੂੰ ਸੇਖਵਾਂ ਸਾਹਿਬ ਉਹਨਾਂ ਨੇ ਸਟੇਡੀਅਮ ਦਾ ਸਾਡੇ ਪਿੰਡ ਦੇ ਵਿੱਚ ਅਲਾਟ ਕਰਾ ਕੇ ਦਿੱਤਾ, ਸਟੇਡੀਅਮ ਬਣਨ ਜਾ ਰਿਹਾ ਸਾਡੇ ਪਿੰਡ ਦੇ ਵਿੱਚ। ਮੈਂ ਉਹਦੇ ਵਾਸਤੇ ਵੀ ਸੇਖਵਾਂ ਸਾਹਿਬ ਦਾ ਬਹੁਤ-ਬਹੁਤ ਧੰਨਵਾਦੀ ਹਾਂ। ਤੇ ਇੱਕ ਮੇਰੇ ਪਿੰਡ ਵਾਸੀਆਂ ਦੀ ਸਭ ਤੋਂ ਵੱਡੀ ਸਮੱਸਿਆ ਹੈਗੀ ਆ, ਸਾਡੇ ਸੇਮ ਬਹੁਤ ਪੈਂਦੀ ਆ ਇੱਧਰ ਨੂੰ, ਸਾਡੀਆਂ ਜਿਹੜੇ ਖੇਤ ਹੈਗੇ ਘੱਲੂਘਾਰਾ ਸਾਹਿਬ ਵਾਲੀ ਸਾਈਡ ਤੇ। ਸਰ, ਉੱਥੇ ਅਸੀਂ ਚਾਹੁੰਦੇ ਆ, ਸਾਡੇ ਸਾਰੇ ਕਿਸਾਨ ਵੀ ਚਾਹੁੰਦੇ ਆ ਵੀ ਜਿਹੜੀ ਸਾਡੀ ਘੱਲੂਘਾਰਾ ਸਾਹਿਬ ਵਾਲੀ ਨਹਿਰ ਆ, ਉਹਨੂੰ ਥੋੜ੍ਹੀ ਜਿਹੀ ਡੂੰਘੀ ਕੀਤੀ ਜਾਏ ਕੋਈ 4-4 ਫੁੱਟ, ਤੇ ਜਿਸ ਦੇ ਨਾਲ ਸਾਡੇ ਖੇਤਾਂ ਦਾ ਕੰਮ ਜਿਹੜਾ ਵਧੀਆ ਤਰੀਕੇ ਨਾਲ ਔਰ ਫਸਲਾਂ ਸਾਡੀਆਂ ਵਧੀਆ ਹੋ ਸਕਣ। ਤੇ ਉਹਦੇ ਨਾਲ ਨਾਲ ਸਾਡਾ ਕੁਝ ਗਲੀਆਂ ਦੇ ਮੁੱਦੇ ਨੇ, ਉਹ ਸੇਖਵਾਂ ਸਾਹਿਬ ਉਹਨਾਂ ਨਾਲ ਬਹਿ ਕੇ ਅਸੀਂ ਡਿਸਕਸ ਕਰਾਂਗੇ ਜ਼ਰੂਰ। ਤੇ ਮੈਂ ਸੇਖਵਾਂ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੇਰੇ ਪਿੰਡ ਤੋਂ ਘੱਲੂਘਾਰਾ ਸਾਹਿਬ ਨੂੰ ਜਾਣ ਵਾਲੀ ਸੜਕ ਦਾ ਅੱਜ ਕੰਮ ਜਿਹੜਾ ਇਹ ਸ਼ੁਰੂ ਕਰਨ ਜਾ ਰਹੇ ਨੇ।
ਸੇਖਵਾਂ ਸਾਹਿਬ, ਇਹ ਵਾਕਈ ਬੜਾ ਮਸਲਾ ਵਾ ਤੁਹਾਡੇ ਏਰੀਏ ਦੇ ਵਿੱਚ ਸੇਮ ਦਾ। ਇਹਦੇ ਵਾਸਤੇ ਜਿੱਦਾਂ ਸੇਖਵਾਂ ਸਾਹਿਬ ਇੱਕ ਬਹੁਤ ਵੱਡਾ ਪ੍ਰੋਜੈਕਟ ਲੈ ਕੇ ਆਏ ਸੀ, ਤੇ ਹੁਣ ਤੁਹਾਨੂੰ ਵੀ ਗੁਰੂ ਮਹਾਰਾਜ ਨੇ ਤਾਕਤ ਦਿੱਤੀ ਆ ਤੇ ਕੋਈ ਉਹਦੀ ਵਰਤੋਂ।
ਹਾਂ, ਮੈਂ ਉਹੀ ਦੱਸਣਾ ਚਾਹੁੰਦਾ ਕਿ ਇਸ ਇਲਾਕੇ 'ਚ ਤੁਹਾਨੂੰ ਪਤਾ, ਮੇਰੇ ਦਾਦਾ ਜੀ ਜਦੋਂ ਐਮਐਲਏ ਰਹੇ ਆ, ਜਥੇਦਾਰ ਉਜਾਗਰ ਸਿੰਘ ਸੇਖਵਾਂ, ਉਹਨਾਂ ਵੀ ਡਰੇਨਾਂ ਕਢਾ ਕੇ ਤੇ 35,000 ਏਕੜ ਜ਼ਮੀਨ ਜਿਹੜੀ ਆ ਬੇਟ ਇਲਾਕੇ ਦੀ ਉਹ ਆਬਾਦ ਕਰਾਈ ਸੀ। ਕੱਲੀ ਕਾਹਨੂੰਵਾਨ ਹਲਕੇ ਦੀ ਨਹੀਂ, ਦੀਨਾਨਗਰ ਹਲਕੇ ਦੀ, ਗੁਰਦਾਸਪੁਰ ਦੀ, ਸ਼੍ਰੀ ਹਰਗੋਬਿੰਦਪੁਰ, ਚਾਰਾਂ ਹਲਕਿਆਂ ਦੀ ਜ਼ਮੀਨ ਉਦੋਂ ਆਬਾਦ ਹੋਈ ਸੀ। ਉਸ ਤੋਂ ਬਾਅਦ ਮੇਰੇ ਪਿਤਾ ਜੀ ਸਰਦਾਰ ਸੇਵਾ ਸਿੰਘ ਸੇਖਵਾਂ ਜਦੋਂ ਰੈਵਨਿਊ ਤੇ ਰੀਹੈਬਿਲਿਟੇਸ਼ਨ ਮਿਨਿਸਟਰ ਸੀ, ਉਹ ਵੀ ਉਦੋਂ ਬੜਾ ਵੱਡਾ ਪ੍ਰੋਜੈਕਟ ਇਸ ਹਲਕੇ 'ਚ ਲੈ ਕੇ ਆਏ ਸੀ ਔਰ ਕਾਫੀ ਵੱਡੀ ਗਿਣਤੀ 'ਚ ਹੋਰ ਡਰੇਨਾਂ ਕੱਢੀਆਂ ਗਈਆਂ ਸੀ, ਪੁਰਾਣੀਆਂ ਨੂੰ ਜਿਹੜਾ ਵਾ ਡੂੰਘਾ ਕਰਕੇ ਸਾਫ਼ ਕੀਤਾ ਗਿਆ ਸੀ ਔਰ ਕਾਫੀ ਲੋਕਾਂ ਨੂੰ ਜਿਹੜਾ ਵਾ ਰਾਹਤ ਮਿਲੀ ਸੀਗੀ। ਪਰ ਪਿਛਲੇ 8-10 ਸਾਲ ਤੋਂ ਨਵੀਆਂ ਡਰੇਨਾਂ ਤੇ ਕੀ ਕੱਢਣੀਆਂ ਸੀ, ਜਿਹੜੀਆਂ ਪਹਿਲੀਆਂ ਡਰੇਨਾਂ ਸੀ ਉਹਨਾਂ ਦੀ ਵੀ ਚੰਗੀ ਤਰ੍ਹਾਂ ਜਿਹੜੀ ਸਫਾਈ ਆ, ਰਿਪੇਅਰ ਆ, ਉਹ ਨਹੀਂ ਹੋਈ, ਜਿਹਦੇ ਕਰਕੇ ਹਜ਼ਾਰਾਂ ਹੀ ਏਕੜ ਜ਼ਮੀਨ ਜਿਹੜੀ ਸਾਡੇ ਕਿਸਾਨਾਂ ਦੀ ਆ ਉਹ ਖਰਾਬ ਹੋਈ ਆ। ਸੋ ਇਹ ਮੰਗ ਵੀ ਆ ਮੁੱਖ ਇਲਾਕੇ ਦੀ ਔਰ ਮੇਰੇ ਧਿਆਨ 'ਚ ਵੀ ਆ। ਸੋ ਇਹਦਾ ਅਸੀਂ ਮੇਰੇ ਮਹਿਕਮੇ ਨਾਲ ਵੀ ਗੱਲ ਹੋਈ ਆ ਕਿ ਇਹਦਾ ਡੀਸਿਲਟਿੰਗ ਦਾ ਜਿਹੜਾ ਸਾਰਾ ਹੀ ਪ੍ਰੋਸੈਸ ਆ, ਕੱਲਾ ਇਹ ਡਰੇਨ ਦਾ ਨਹੀਂ, ਹਲਕੇ ਕਾਦੀਆਂ ਦੇ ਵਿੱਚ ਜਿੰਨੀਆਂ ਵੀ ਪ੍ਰਮੁੱਖ ਡਰੇਨਾਂ ਲੰਘਦੀਆਂ ਨੇ, ਉਹਨਾਂ ਦਾ, ਦਰਿਆ ਬਿਆਸ ਦਾ ਵੀ ਨਾਲ ਹੀ, ਕਿ ਇਹਨਾਂ ਦਾ ਜਿਹੜਾ ਡੀਸਿਲਟਿੰਗ ਦਾ ਆਪਾਂ ਪ੍ਰੋਜੈਕਟ ਜਿਹੜਾ ਵਾ, ਇਹਨਾਂ ਨੂੰ ਡੂੰਘਿਆ ਕਰਨ ਦਾ, ਇਹਨਾਂ ਦੀ ਸਫਾਈ ਦਾ, ਇਹਨਾਂ ਤੇ ਜਿਹੜੇ ਨਜਾਇਜ਼ ਕਬਜ਼ੇ ਹੋਏ ਆ ਉਹ ਹਟਾਉਣ ਦਾ ਜਿਹੜਾ ਵਾ ਉਹ ਪ੍ਰੋਸੈਸ ਸ਼ੁਰੂ ਕੀਤਾ ਜਾਵੇ, ਤਾਂ ਕਿ ਫਿਊਚਰ ਦੇ ਵਿੱਚ ਜਿਹੜਾ ਇਹ ਨੁਕਸਾਨ ਹੁੰਦਾ ਵਾ ਇਹ ਨਾ ਹੋਵੇ।